ਸਤਿ ਸ਼੍ਰੀ ਅਕਾਲ ਜੀ, ਆਪਾਂ ਪਹੁੰਚੇ ਅੱਜ ਗੋਪੀ ਕੇਲੋ ਦੇ ਘਰੇ। ਗੋਪੀ ਕੇਲੋ ਨਾਲ ਕਰਾਂਗੇ ਗੱਲਬਾਤ। ਗੋਪੀ ਕੇਲੋ ਦਾ ਘਰ ਆ ਬਾਈ, ਦੇਖੋ ਨਾ ਬੰਦੇ ਨੇ ਜਿੰਨੀ ਕੁ ਮਿਹਨਤ ਕਰੀ ਆ, ਓਨਾ ਕੁ ਆਪਦਾ ਘਰ ਬਣਾਇਆ ਬੰਦੇ ਨੇ। ਮੈਂ ਇੱਕ ਵਾਰੀ ਘਰ ਦਿਖਾਦਾ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਬਾਕੀ ਆਪਾਂ ਗੋਪੀ ਕੇਲੋ ਨਾਲ ਗੱਲਬਾਤ ਕਰਾਂਗੇ। ਇਹ ਗੋਪੀ ਕੇਲੋ ਦਾ ਘਰ ਆ ਬਾਈ ਸਾਰਾ, ਤੁਸੀਂ ਦੇਖ ਸਕਦੇ ਹੋ, ਇਹ ਘਰ ਗੋਪੀ ਕੇਲੋ ਦਾ। ਤੇ ਲੈ ਬਾਈ, ਆਪਾਂ ਪਹੁੰਚ ਗਏ ਗੋਪੀ ਕੇਲੋਂ ਕੋਲੇ। ਆਪਾਂ ਗੋਪੀ ਕੇਲੋਂ ਨਾਲ ਕਰਦੇ ਹਾਂ। ਗੋਪੀ, ਕੀ ਹਾਲ ਹੈ ਮੇਰਾ ਭਰਾ?
ਵੀਰੇ ਮਨੀ, ਬਹੁਤ ਵਧੀਆ, ਕਿਰਪਾ ਮਹਾਰਾਜ ਦੀ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿੰਨੇ ਤੁਸੀਂ ਕਬੱਡੀ ਨੂੰ ਪਿਆਰ ਕਰਦੇ ਹੋ, ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।
ਹੋਰ ਗੋਪੀ, ਪਰਿਵਾਰ ਸਾਰਾ ਵਧੀਆ?
ਬਹੁਤ ਕਿਰਪਾ ਜੀ ਮਹਾਰਾਜ ਦੀ, ਚੱਲਦੀ ਹੈ ਜ਼ਿੰਦਗੀ।
ਹਾਂ, ਜੇ ਆਪਾਂ ਗੱਲਬਾਤ ਸ਼ੁਰੂ ਕਰਨ ਤੋਂ ਇੱਕ ਨਿੱਕਾ ਜਿਹਾ ਮੇਰਾ ਸਵਾਲ ਆ।
ਜੀ।
ਪਹਿਲਾਂ ਤਾਂ ਆਪਣਾ ਚਲੋ ਆਪਾਂ ਕਹਿੰਦੇ ਵੀ ਕਬੱਡੀ ਦਾ ਸੀਜ਼ਨ ਬਹੁਤ ਜ਼ੋਰਾਂ ਸ਼ੋਰਾਂ ਤੇ ਚੱਲਦਾ ਹਨਾ।
ਹਾਂਜੀ।
ਕਬੱਡੀ ਦੇ ਮੈਚ ਬੰਦ ਹੋਣ ਤੋਂ ਬਾਅਦ ਪਰਿਵਾਰ ਦਾ ਗੁਜ਼ਾਰਾ, ਇੱਕ ਪਰਿਵਾਰ ਨੂੰ ਆਪਾਂ ਕਹਿੰਦੇ ਵੀ ਹਰ ਬੰਦਾ ਪਰਿਵਾਰ ਨੂੰ ਪਾਲਣ ਪੋਸ਼ਣ ਦੇ ਲਈ ਨਾ ਇੱਕ ਸਖਤ ਮਿਹਨਤ ਕਰਦਾ, ਕਿਉਂਕਿ ਮੈਚਾਂ ਤੋਂ ਬੰਦ ਹੋਣ ਬਾਅਦ ਗੋਪੀ ਫਿਰ ਕੀ ਕਰਦੇ ਹੋ ਬਾਈ ਤੁਸੀਂ?
ਬਾਈ ਮੈਂ ਜਦੋਂ ਟੂਰਨਾਮੈਂਟ ਲੰਘ ਜਾਂਦੇ ਆ, ਫਿਰ ਦੋ ਬ੍ਰਦਰ ਵੱਡੇ ਪਲੰਬਰ ਦਾ ਕੰਮ ਕਰਦੇ ਆ, ਮੈਂ ਪਲੰਬਰ ਦਾ ਵੀ ਕਰਦਾ ਜੀ ਨਾਲ।
ਓਕੇ।
ਜਿਵੇਂ ਵੀਰ ਉਹਨਾਂ ਨਾਲ, ਉਹਨਾਂ ਦੇ ਕੰਮ ਕੁਮ ਫੜੇ ਹੋਏ ਆ ਵਾਹਵਾ, ਫਿਰ ਉਹਨਾਂ ਨਾਲ ਮੈਂ ਜਾਂਦਾ ਗਾ ਜੀ। ਜਿੱਦਾਂ ਮੇਰੇ ਕੋਲ ਦੋ ਪਸ਼ੂ ਰੱਖੇ ਹੋਏ ਆ, ਮੈਂ ਪਸ਼ੂਆਂ ਦਾ ਬਹੁਤ ਸ਼ੌਕੀਨ ਆ।
ਓਕੇ।
ਮੱਝਾਂ ਮੁੱਝਾਂ ਰੱਖ ਕੇ ਪਾਲਣਾ, ਮੈਂ ਆਪਦੇ ਘਰ ਦਾ ਦੁੱਧ ਏਦਾਂ ਦਾ। ਮੈਂ ਜ਼ਿਆਦਾ ਟਾਈਮ ਮੈਂ ਵੀਰੇ ਉਹਨਾਂ ਦੇ ਨਾਲ ਨਾਲ ਜਦੋਂ ਛੱਡ ਕੇ ਮੈਂ ਪਸ਼ੂਆਂ ਨੂੰ ਜ਼ਿਆਦਾ ਟਾਈਮ ਦਿੰਦਾ। ਮੈਂ ਸਵੇਰੇ 4:30, 5 ਵਜੇ ਉੱਠ ਖੜਦਾ।
ਓਕੇ, ਕਿਉਂਕਿ ਆਪਦੇ ਪਸ਼ੂ ਰੱਖਣ ਨਾਲ ਆਪਦਾ ਫਿਰ ਦੁੱਧ ਦਹੀਂ ਆਪਦਾ ਹੀ ਹੁੰਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਹੋਰ ਗੋਪੀ, ਕੀ ਬਣਦਾ ਅੱਜ ਕੱਲ੍ਹ?
ਬਸ ਜੀ, ਬਹੁਤ ਵਧੀਆ ਜ਼ਿੰਦਗੀ ਲੰਘ ਰਹੀ ਹੈ, ਜ਼ਿੰਦਗੀ ਗੁਜ਼ਰ ਰਹੀ ਹੈ। ਹੋਰ ਇਹ ਤੋਂ ਇੰਨੀ ਵਧੀਆ ਜ਼ਿੰਦਗੀ ਕਬੱਡੀ ਕਰਕੇ ਹੋ ਗਈ, ਜੇ ਕਬੱਡੀ ਨਾ ਹੁੰਦੀ ਤਾਂ ਇੱਥੇ ਤੁਹਾਡੇ ਸਾਹਮਣੇ ਨਹੀਂ ਹੋਣਾ ਸੀਗਾ ਅਸੀਂ।
ਕਿਉਂਕਿ ਜਦੋਂ ਆਪਾਂ ਕਬੱਡੀ ਦੇ ਮੈਚ ਬੋਲਦੇ ਹਾਂ ਨਾ, ਆਪਾਂ ਉੱਥੇ ਇੱਕ ਆਪਾਂ ਕਹਿ ਦਈਏ ਵੀ ਭਾਵੇਂ ਰੈਫਰੀ ਲਾ ਲਓ, ਭਾਵੇਂ ਕਮੈਂਟੇਟਰ ਲਾ ਲਓ, ਭਾਵੇਂ ਕੋਈ ਸਾਊਂਡ ਵਾਲਾ ਲਾ ਲਓ, ਸਾਰੇ ਇੱਕ ਆਪਣਾ ਪਰਿਵਾਰ ਬਣਦਾ।
ਹਾਂਜੀ।
ਕਿਉਂਕਿ ਜਦੋਂ ਆਪਾਂ ਗਰਾਊਂਡਾਂ ਦੇ ਵਿੱਚ ਉਹਨਾਂ ਕਿੰਨਾ ਫੀਲ ਹੁੰਦਾ ਪਿਆ ਵੀ ਹਨਾ, ਵੀ ਆਪਾਂ ਇੱਕ ਦਿਨ ਜੇ ਆਪਾਂ ਕਹਦੇ ਵੀ ਕਬੱਡੀ 'ਚ ਵਿਚਰਦੇ ਹਾਂ, ਆਪਾਂ ਕਬੱਡੀ 'ਚ ਦਿਨ ਲੰਘਦਾ, ਫਿਰ ਘਰੇ ਕਿਵੇਂ ਯਾਰ? ਹੁਣ ਤੁਸੀਂ ਚਲੋ ਕਹਿੰਦੇ ਪਸ਼ੂਆਂ ਦਾ ਕੰਮ, ਉਹ ਤੋਂ ਬਾਅਦ 'ਚ?
ਉਹ ਤੋਂ ਬਾਅਦ ਮਨੀ ਹੁਣ ਕਰੀਏ ਵੀ ਕੀ, ਹਨਾ? ਆਪਾਂ ਸਾਰੇ ਜ਼ਰੂਰਤਮੰਦ ਪਰਿਵਾਰਾਂ ਦੇ, ਚਲੋ ਜਿੰਨਾ ਚਿਰ ਟਾਈਮ ਕਬੱਡੀ ਚੱਲਦੀ ਆ, ਓਨਾ ਟਾਈਮ ਤਾਂ ਆਪਾਂ ਚਲੋ ਬਾਹਰ ਟਾਈਮ ਸਪੈਂਡ ਹੋ ਜਾਂਦਾ, ਆਪਾਂ ਆਪਦਾ ਕੰਮ ਕਾਰ ਕਰਦੇ ਆ, ਲੋਕਾਂ ਨੂੰ ਮਿਲਦੇ ਆ। ਤੇ ਹੁਣ ਫਿਰ ਆਹ ਜਿਹੜੇ 2-4 ਮਹੀਨੇ ਹੁੰਦੇ ਆ, ਤੇ ਉਹ ਤਾਂ ਫਿਰ ਆਪਦਾ ਟਾਈਮ ਤਾਂ ਸਪੈਂਡ ਕਰਨਾ ਹੀ ਆ ਨਾ। ਜੇ ਵਿਹਲੇ ਰਹਿ ਕੇ ਵੀ ਨਹੀਂ ਸਰਦਾ ਫਿਰ, ਫਿਰ ਜੇ ਵਿਹਲੇ ਰਹਿੰਦੇ ਫਿਰ ਪਰਿਵਾਰ ਨਹੀਂ ਚੱਲਦਾ।
ਇੱਕ ਆਪਾਂ ਗੱਲਬਾਤ ਕਰਦੇ ਕਰਦੇ ਇੱਕ ਮੈਂ ਗੱਲ ਪੁੱਛਾਂ, ਉਹ ਵੀ ਸੱਟ ਲੱਗੀ ਸੀ, ਉਹ ਕਿਵੇਂ ਸੱਟ ਲੱਗੀ ਯਾਰ ਤੇਰੇ?
ਸੱਟ ਮਨੀ ਵੀਰੇ, ਆਪਣੇ ਨਾ ਉਹ ਸਾਹਮਣੇ ਦਸ਼ਮੇਸ਼ ਕੰਬਾਈਨ ਦੀ ਫੈਕਟਰੀ ਆ। ਮੈਂ ਰੀਅਲੀ ਉੱਧਰ ਨਾ ਆਪਣੇ ਬਾਬਾ ਮਿਹਰਦਾਸ ਜੀ ਦਾ ਡੇਰਾ ਗਾ, ਜਿੱਧਰਲੇ ਪਾਸੇ ਤੁਸੀਂ ਆਏ ਹੋ। ਮੈਂ ਉੱਥੇ ਮੱਥਾ ਟੇਕਣ ਗਿਆ ਹੋਇਆ ਸੀਗਾ ਤੇ ਦਸ਼ਮੇਸ਼ ਕੰਬਾਈਨ ਚੋਂ ਛੁੱਟੀ ਹੋਈ ਇੱਕ ਮੇਰੇ ਮਿੱਤਰ ਨੂੰ, ਉਹ ਵੀ ਪਹਿਲਾਂ ਪੁਰਾਣਾ ਕਬੱਡੀ ਖੇਡਦਾ ਸੀ ਮੁੰਡਾ ਬੀੜ ਪਿੰਡ ਤੋਂ। ਉਹ ਮੈਨੂੰ ਕਹਿੰਦਾ, ਵੀਰੇ ਵੀ ਮੇਰੇ ਮੋਟਰਸਾਈਕਲ 'ਚ ਕਹਿੰਦਾ ਵੀ ਪੈਂਚਰ ਹੋ ਗਿਆ, ਵੀ ਯਾਰ ਕਹਿੰਦਾ ਵੀ ਤੇਰਾ ਮੋਟਰਸਾਈਕਲ ਦੇ ਦੇ। ਮੈਂ ਕਿਹਾ, ਵੀਰੇ ਵੀ ਮੈਂ ਜਾਣਾ ਯਾਰ ਸਵੇਰੇ, ਵੀ ਯਾਰ ਮੈਂ ਖੇਡਾਂ ਤੇ ਜਾਣਾ, ਵੀ ਮੇਰੇ ਕੋਲ ਇੱਕੋ ਹੀ ਮੋਟਰਸਾਈਕਲ ਹੈਗਾ, ਵੀ ਮੇਰੇ ਇਹਦੇ ਕਰਕੇ ਸਾਰਾ ਸਿਸਟਮ ਖੜ ਜਾਊਗਾ, ਹਨਾ। ਤੇ ਮੈਂ ਕਿਹਾ ਵੀ ਯਾਰ ਤੂੰ ਐਂ ਕਰ ਵੀ ਤੂੰ ਮੋਟਰਸਾਈਕਲ ਖੜਾ ਦੇ ਡੇਰੇ 'ਚ, ਵੀ ਤੈਨੂੰ ਮੈਂ ਛੱਡ ਆਉਣਾ। ਬਾਈ ਮੈਂ ਉਹਨੂੰ ਉੱਥੋਂ ਇਹੀ ਕੁਛ 5, 5:30 ਵਜੇ ਦਾ ਟਾਈਮ ਸੀਗਾ ਹਨਾ। ਮੈਂ ਉਹਨੂੰ ਛੱਡ ਕੇ ਉੱਥੋਂ ਮੁੜਨ ਲੱਗਿਆ। ਇਹ ਨਹੀਂ ਸੀਗਾ ਵੀ ਕੋਈ ਮੋਟਰਸਾਈਕਲ ਮੇਰਾ ਤੇਜ਼ ਹੋਊਗਾ ਜਾਂ ਕੁਛ ਕਿੱਦਾਂ ਕਿੱਦਾਂ ਹਨਾ। ਮੈਂ ਉੱਥੋਂ ਵਾਪਸ 200 ਮੀਟਰ ਤੇ ਆਇਆ, ਰਸਤੇ ਜਿਵੇਂ ਗਲੀ ਚੋਂ ਗਊ ਨਿਕਲੀ, ਸਿੱਧੀ ਆ ਕੇ ਵਿੱਚ ਵੱਜੀ। ਵਿੱਚ ਵੱਜੀ ਤੇ ਬਹੁਤ ਲਾਸ ਹੋ ਗਿਆ ਸੀਗਾ। ਪਰ ਧੰਨਵਾਦ ਬਾਈ, ਜੇ ਕਬੱਡੀ ਨਾ ਹੁੰਦੀ ਤਾਂ ਮੈਂ ਵੀ ਨਾ ਹੁੰਦਾ ਅੱਜ।
ਕਿੰਨਾ ਕੁ ਸਾਹਿਬ, ਕਿਉਂਕਿ ਜਦੋਂ ਨਾ ਕਮੈਂਟੇਟਰ ਬੋਲਦੇ ਆ ਹਨਾ, ਜਦੋਂ ਤੁਹਾਨੂੰ ਐਂਟਰੀ ਕਰਾਉਂਦੇ ਆ, ਉਦੋਂ ਬੋਲਦੇ ਆ ਵੀ ਗੋਪੀ ਕੇਲੋਂ ਆ ਗਿਆ।
ਜੀ।
ਕਿਉਂਕਿ ਪਿੰਡ ਦਾ ਜਿੱਥੇ ਨਾਮ ਹੁੰਦਾ, ਜਿੱਥੇ ਆਪਦਾ ਨਾਮ ਬੋਲਿਆ ਜਾਂਦਾ, ਉੱਥੇ ਪਿੰਡ ਦਾ ਨਾਮ ਹੀ ਬੋਲਦੇ ਆ। ਪਿੰਡ 'ਚੋਂ ਕਿੰਨਾ ਕੁ ਸਹਿਯੋਗ ਮਿਲਿਆ? ਕਿਉਂਕਿ ਯਾਰ ਸੱਟ ਜਦੋਂ ਲੱਗਦੀ ਆ ਨਾ, ਇੱਕ ਆਪਾਂ ਕਹਿ ਦਈਏ ਭਾਵੇਂ ਕੋਈ ਪਲੇਅਰ ਦੇ ਸੱਟ ਲੱਗਦੀ ਆ, ਭਾਵੇਂ ਕਿਸੇ ਆਪਣੇ ਫੀਲਡ ਦੇ ਵਿੱਚ ਕਿਸੇ ਦੇ ਸੱਟ ਲੱਗਦੀ ਆ, ਕਿਉਂਕਿ ਪਿੱਛੇ ਵਗ ਜਾਂਦਾ।
ਬਾਈ ਇੱਧਰ ਦੇਖੋ, ਇੱਧਰੋਂ ਕਠਾਲੇ ਕੰਨੀ ਆਪਣਾ ਪਹਿਲਾ ਘਰ ਹੈਗਾ। ਜਿੱਦੇ ਮੇਰੇ ਸੱਟ ਵੱਜਦੀ ਆ ਤੇ ਜਦੋਂ ਹੀ ਕੁਛ ਮੇਰੇ ਮਿੱਤਰਾਂ ਨੇ ਨਾ ਫੋਨ ਕੀਤਾ ਕਰ ਵੀ ਗੋਪੀ ਦੇ ਸੱਟ ਵੱਜ ਗਈ। ਬਾਈ ਸਾਡੇ, ਕਿਉਂਕਿ ਜ਼ਿਆਦਾਤਰ ਟਾਈਮ ਸਾਡੇ ਨਾ ਪਿੰਡ ਦੇ ਵਿੱਚ ਮੁਹੰਮਦਨ ਪਰਿਵਾਰ ਰਹਿੰਦੇ ਆ, ਜੱਟ, ਚਲੋ ਜਿੱਦਾਂ ਰਾਜਪੂਤ ਰਹਿੰਦੇ ਆ। ਬਾਈ ਸਾਰਾ ਪਿੰਡ ਸਾਡੇ ਘਰੇ ਇਕੱਠਾ ਹੋਇਆ ਸੀਗਾ ਵੀ ਗੋਪੀ ਨੂੰ ਕੀ ਹੋ ਗਿਆ। ਨੇੜੇ ਤੇੜੇ ਜਿੰਨੇ ਮੈਂ, ਕਿਉਂਕਿ ਮੈਂ ਕਮੈਂਟਰੀ ਕਰਨ ਤੋਂ ਪਹਿਲਾਂ, ਮਨੀ ਤੁਹਾਨੂੰ ਮੈਂ ਇੱਕ ਗੱਲ ਦੱਸ ਦਵਾਂ, ਸ਼ਾਇਦ ਮਤਲਬ ਬਹੁਤ ਘੱਟ ਬੰਦਿਆਂ ਨੂੰ ਪਤਾ ਹੋਊਗਾ, ਮੈਂ ਕੀਰਤਨ ਕਰਦਾ ਸੀਗਾ।
ਕਿਆ ਬਾਤ ਹੈ।
ਮੈਂ ਕੀਰਤਨ ਕਰਦਾ ਸੀਗਾ, ਉਹ ਬਾਬਾ ਜੀ ਦੀ ਕਿਰਪਾ ਨਾ, ਮੈਂ ਕੀਰਤਨ ਕਰਦਾ ਕਰਦਾ ਹੀ ਚਲੋ ਇੱਧਰ ਨੂੰ ਜਿੱਦਾਂ ਯੂ ਟਰਨ ਲੈ ਲਿਆ।
ਕਬੱਡੀ 'ਚ ਆਉਣ ਦਾ ਮਕਸਦ ਕਿਵੇਂ, ਵੀ ਕਿਹਦੀ ਬਦੌਲਤ ਕਬੱਡੀ 'ਚ ਆਏ ਹੋ?
ਬਾਈ ਕਬੱਡੀ ਮੈਂ ਨਾ ਪਹਿਲਾਂ, ਮਨੀ ਤੈਨੂੰ ਦੱਸ ਦਿਆਂ, ਮੈਂ 42 ਕਿਲੋ ਕਬੱਡੀ ਖੇਡਦਾ ਹੁੰਦਾ ਸੀਗਾ।
ਅੱਛਾ।
ਚਲੋ ਖੇਡਦਾ ਹੁੰਦਾ ਸੀਗਾ। ਅਸੀਂ ਇੱਧਰ ਜਿਵੇਂ ਰਾੜਮਾ ਪਿੰਡ, ਮੰਡੀਆਂ ਪਿੰਡ, ਇੱਧਰ ਨੇੜੇ ਤੇੜੇ ਪਿੰਡਾਂ 'ਚ ਸਾਈਕਲਾਂ ਤੇ ਜਾਣਾ। ਤੇ ਇਹੀ ਕੁਛ 2012 ਚ ਮੈਨੂੰ ਨਾ ਬਾਈ ਲਾਡੀ ਲੰਡੇ ਵਾਲਾ ਮਿਲਿਆ। ਇੱਥੇ ਆਪਣੇ ਉਹ ਜਿਹੜੀ ਟੈਂਕੀ ਆ ਪਿੰਡ ਵਾਲੀ, ਉੱਥੇ ਛੋਟੀ ਤੱਖਰ ਪਿੰਡ ਵਾਲਿਆਂ ਨੇ ਟੂਰਨਾਮੈਂਟ ਕਰਾਇਆ ਸੀਗਾ, ਤੱਖਰ ਖੁਰਦ ਵਾਲਿਆਂ ਨੇ। ਤੇ ਭਾਈ ਮੈਂ ਉੱਥੇ ਰੇਡ ਪਾਉਣ ਗਿਆ। ਇਹ ਗੱਲ ਇੱਕ ਫਨੀ ਗੱਲ ਆ ਭਾਈ, ਉਹ ਨਾ ਮੇਰੇ ਕੇਸ ਰੱਖੇ ਸੀਗੇ ਜੂੜਾ, ਤੇ ਉਹਨੇ ਲਾਡੀ ਨੇ ਮਾਈਕ 'ਚ ਬੋਲਦਾ ਵੀ ਯਾਰ ਆਹ ਤਾਂ ਪੋਲਾ ਜਿਹਾ ਬੰਦਾ ਗਾ, ਵੀ ਤੂੰ ਕੋਈ ਹੋਰ ਕੰਮ ਕਰ ਲੈ, ਕਬੱਡੀ ਤੇਰੇ ਵੱਸ ਦਾ ਰੋਗ ਨਹੀਂ।
ਅੱਛਾ।
ਬਸ ਫਿਰ ਉੱਥੋਂ ਇਹੋ ਜਿਹਾ ਮਨ ਹੋਇਆ। ਤੇ ਫਿਰ ਬਾਈ 21 ਮਾਰਚ 2013 ਆਪਣੇ ਨੇੜੇ ਪਿੰਡ ਆ ਮੰਦੇਵੀ, ਧੰਨ ਧੰਨ ਬਾਬਾ ਤਾਰੂਆਣਾ ਸਾਹਿਬ, ਬਹੁਤ ਮਨ ਮੰਗੀਆਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਮਨੀ। ਜੋ ਮੈਂ ਮਨ ਚ ਧਾਰਿਆ ਗਾ, ਬਾਬੇ ਤਾਰੂਆਣਾ ਨੇ ਸਾਰਾ ਕੁਝ ਪੂਰਾ ਕੀਤਾ ਮੇਰਾ।
ਕਈ ਬੰਦੇ ਕਹਿੰਦੇ ਆ ਵੀ ਹਨਾ, ਸਾਨੂੰ ਕਬੱਡੀ ਤੋਂ ਕੁਝ ਬਣਿਆ ਨਹੀਂ ਜਾਂ ਸਾਨੂੰ ਕਬੱਡੀ ਤੋਂ ਮਿਲਿਆ ਨਹੀਂ। ਤੂੰ ਸੰਤੁਸ਼ਟ ਆ ਕਬੱਡੀ ਤੋਂ?
ਬਾਈ ਬਹੁਤ ਸੰਤੁਸ਼ਟ ਹਾਂ।
ਕਿਵੇਂ?
ਬਾਈ ਸੰਤੁਸ਼ਟ ਇਹੀ, ਆਹ ਦੇਖੋ ਬਾਈ ਮਨੀ, ਮੈਂ ਤੈਨੂੰ ਸੰਤੁਸ਼ਟੀ ਲਈ ਸਭ ਤੋਂ ਵੱਡੀ ਗੱਲ ਦੱਸਦਾ ਹਨਾ। ਜਿੱਦੇ ਤਾਂ ਅਸੀਂ ਕਮੈਂਟਰੀ ਕਰਦੇ ਹਾਂ, ਉੱਥੇ ਸਾਨੂੰ ਮਿਲਦੇ ਆ, ਚਲੋ ਪੂਰੀ ਦਿਹਾੜੀ ਮਿਲਦੀ ਆ ਹਨਾ, ਚਲੋ ਸਾਡੀ ਮਿਹਨਤ ਮਿਲਦੀ ਆ, ਸਾਡੇ ਹੁਨਰ ਦੇ ਪੈਸੇ ਮਿਲਦੇ ਆ। ਹੁਣ 3-4 ਮਹੀਨੇ ਵਿਹਲੇ ਰਹੇ ਆ, ਹੁਣ ਵੀ ਅਸੀਂ 400-500 ਦਿਹਾੜੀ ਤੇ ਜਾਂਦੇ ਹੀ ਆ। ਇਹ ਹੁੰਦੀ ਆ ਸੰਤੁਸ਼ਟੀ ਵਾਲੀ ਗੱਲ, ਤੁਹਾਡਾ ਮਨ ਖੜਦਾ ਕਿੱਥੇ ਆ। ਜੇ ਤੁਹਾਡਾ ਮਨ 3000 ਤੇ ਨਹੀਂ ਨਾ ਖੜਦਾ, ਫਿਰ 500 ਤੇ ਨਹੀਂ ਖੜਦਾ ਬਾਈ ਤੁਹਾਡਾ। ਇਹ ਸੰਤੁਸ਼ਟੀ ਹੁੰਦਾ ਤੁਹਾਡੇ ਮਨ ਨੂੰ। ਸਰੀਰ ਦੀ ਸਭ ਤੋਂ ਵੱਡੀ ਤਾਕਤ ਤੁਹਾਡੀ ਸੰਤੁਸ਼ਟੀ ਆ, ਵੀ ਤੁਸੀਂ ਕਿੱਥੇ ਸੰਤੁਸ਼ਟ। ਮੈਂ ਸੰਤੁਸ਼ਟ ਹਾਂ ਬਾਬਾ ਜੀ। ਮੈਂ 4000 ਰੁਪਏ ਦਿਹਾੜੀ ਲੈ ਕੇ ਦੇਖਦਾ, ਮੈਂ ਅੱਜ ਜੇ ਮੈਂ ਵੀਰੇ ਉਹਨਾਂ ਨਾਲ ਜਾਂਦਾ ਗਾ ਤਾਂ 500 ਦਿਹਾੜੀ ਵੀ ਲੈਂਦਾ। ਗੱਲ ਸਾਰੀ ਸੰਤੁਸ਼ਟੀ ਦੀ, ਆਪਾਂ ਸੰਤੁਸ਼ਟ ਹਾਂ ਬਹੁਤ ਵਧੀਆ।
ਕਬੱਡੀ ਦੇ ਵਿੱਚ ਸਨਮਾਨਾਂ ਦੀ ਗੱਲ ਕਰੀਏ।
ਹਾਂ ਬਾਈ, ਸਨਮਾਨ ਬਹੁਤ।
ਕਿੱਡਾ, ਕਿਉਂਕਿ ਜਦੋਂ ਸਨਮਾਨ ਭਾਵੇਂ ਕਾਪੀ ਦਾ ਹੋਵੇ, ਭਾਵੇਂ ਪੈਨ ਦਾ ਹੋਵੇ, ਕਿਉਂਕਿ ਸਕੂਲਾਂ ਦੇ ਵਿੱਚ ਦੇਖਿਆ ਆਪਾਂ, ਇੱਕ ਸਨਮਾਨ ਏਦਾਂ ਦੀ ਚੀਜ਼ ਆ, ਉਹ ਬੰਦੇ ਦਾ ਹੌਸਲਾ ਬਣਾਉਂਦਾ ਨਾ।
ਹਾਂਜੀ ਬਾਈ।
ਕਿੰਨੇ ਕੁ ਸਨਮਾਨ ਹੋਇਆ? ਜਦੋਂ ਪਹਿਲਾ ਸਨਮਾਨ ਮਿਲਿਆ ਸੀ, ਕਿਵੇਂ ਦਾ ਸੀ ਮਨ? ਕਿਉਂਕਿ ਇੱਕ ਵਿਊ ਬਣ ਜਾਂਦਾ, ਆਪਾਂ ਸੋਚਦੇ ਹਾਂ ਵੀ ਮੈਨੂੰ ਸਨਮਾਨ ਮਿਲਿਆ ਬਾਈ, ਪਰਿਵਾਰ ਦੇ ਵਿੱਚ ਖੁਸ਼ੀ ਹੁੰਦੀ।
ਮਨੀ ਸਨਮਾਨ ਨਾ, ਸ਼ਾਇਦ ਜੇ ਮੇਰਾ ਡੈਡੀ ਅੱਜ ਜਿਉਂਦਾ ਹੁੰਦਾ, ਮੈਂ ਮੇਰੇ ਡੈਡੀ ਨੂੰ ਕਹਿਣਾ ਵੀ ਡੈਡੀ, ਅੱਜ ਫਲਾਨੇ ਕਮੈਂਟਰੀ ਵਾਲੇ ਨੂੰ ਹਨਾ ਮੋਟਰਸਾਈਕਲ ਮਿਲ ਗਿਆ। ਉਹ ਮੇਰਾ ਡੈਡੀ ਸੀਗਾ ਥੋੜਾ ਕੱਬੇ ਸੁਭਾਅ ਦਾ, ਉਹਨੇ ਕਹਿਣਾ, ਉਹ ਯਾਰ ਉਹ ਫਲਾਨੇ ਨੂੰ ਸਨਮਾਨ ਮਿਲ ਗਿਆ, ਤੈਨੂੰ ਕਿੱਥੇ ਮਿਲੂਗਾ? 18 ਚ ਮੇਰੇ ਡੈਡੀ ਦੀ ਡੈਥ ਹੁੰਦੀ ਆ, 17-18 ਚ, ਤੇ 18-19 ਚ ਮੈਨੂੰ ਮੋਟਰਸਾਈਕਲ ਮਿਲਦਾ।
ਵਾਹਿਗੁਰੂ, ਵਾਹਿਗੁਰੂ।
ਮੈਂ ਕਹਿੰਦਾ ਵੀ ਜੇ ਮੇਰੇ ਡੈਡੀ ਹੁੰਦਾ ਤਾਂ ਇਹ ਮੇਰੇ ਲਈ ਸਭ ਤੋਂ ਵਧੀਆ ਸੀਗਾ ਕੰਮ।
ਚਲੋ ਬਾਕੀ ਪਰਮਾਤਮਾ
ਬਾਕੀ ਸਨਮਾਨ ਬਾਈ ਹਨਾ ਆਪਣੇ ਦਰਸ਼ੀ ਹੋਣੀ ਨੇ ਗੰਡੇ ਵਾਲੀਏ।
ਹਾਂ।
ਜਿਵੇਂ ਆਪਣੇ ਜੱਗੀ ਵੀਰ ਨੇ ਝਨੇਰ ਵਾਲੇ, ਮੇਰਾ ਮਿੱਤਰ ਆ, ਆਪਣਾ ਭਰਾ ਹੀ ਆ ਛੋਟਾ ਜਗਦੀਪ ਚਹਿਲ ਕੈਨੇਡਾ, ਆਪਣੇ ਦਵਿੰਦਰ ਸਰਪੰਚ ਹੋਣੀ, ਇਹਨਾਂ ਨੇ ਮੇਰੀ ਬਹੁਤ ਹੈਲਪ ਕੀਤੀ ਆ ਬਾਈ, ਜਿੰਨੇ ਸਾਰੇ NRI ਨੇ, ਕਿਉਂਕਿ ਆਪਾਂ ਬਾਈ ਹਨਾ, ਉਹ ਮੈਨੂੰ ਮੇਰੇ ਉਸਤਾਦ ਨੇ ਇੱਕੋ ਹੀ ਗੱਲ ਸਿਖਾਈ ਆ ਵੀ ਬੰਦਿਆਂ ਨਾਲ ਵਰਤੋ, ਬੰਦਿਆਂ ਨੂੰ ਨਾ ਵਰਤੋ।
ਸਹੀ ਆ।
ਹਨਾ, ਮੈਂ ਸਭ ਨਾਲ ਵਰਤਿਆ, ਕਿਸੇ ਨੂੰ ਨਹੀਂ ਵਰਤਿਆ।
ਕਬੱਡੀ ਦੇ ਵਿੱਚ ਹੋ ਰਿਹਾ ਇਹ ਚੀਜ਼ਾਂ।
ਹਾਂਜੀ, ਕਿਉਂਕਿ ਬਾਹਲੇ ਬਾਹਲੇ ਲੋਕ ਮਨੀ, ਹੁਣ ਮੈਂ ਇੱਕ ਗੱਲ ਮੈਂ ਕਰ ਰਿਹਾ ਸੀਗਾ ਤੇ ਬਾਹਲੇ ਬੰਦੇ ਪਤਾ ਸਾਡੇ ਕਮੈਂਟਰੀ ਵਾਲੇ ਕੀ ਕਹਿੰਦੇ ਨੇ, ਕਬੱਡੀ ਥੋੜੇ ਟਾਈਮ ਦੀ ਮਹਿਮਾਨ ਆ, ਜਿਹੜੇ ਕੋਲ ਲੈਣਾ ਲੈ ਲਓ ਕਬੱਡੀ। ਯਾਰ, ਜਿਹੜੀ ਕਬੱਡੀ ਨੇ ਤੁਹਾਡੇ ਪਰਿਵਾਰ ਪਾਲ ਤੇ, ਜਿਹੜੀ ਕਬੱਡੀ ਨੇ ਤੁਹਾਨੂੰ ਦਿਹਾੜੀਆਂ ਤੋਂ ਜਾਂਦੇ ਜਾਂਦੇ ਆਹ 3-3, 4 ਹਜ਼ਾਰ ਦੀਆਂ ਦਿਹਾੜੀਆਂ ਲਾਉਣ ਦਾ ਕਰਤਾ। ਹੁਣ ਕਬੱਡੀ ਆਪਣੀ ਮਾਂ ਖੇਡ ਆ, ਪੰਜਾਬ ਦੇ ਵਿੱਚ ਇੱਕੋ ਇੱਕ ਖੇਡ ਆ, ਕਦੇ ਕਿਸੇ ਨੇ ਕ੍ਰਿਕਟ ਨੂੰ ਮਾਂ ਨਹੀਂ ਕਿਹਾ, ਹਾਕੀ ਨੂੰ ਮਾਂ ਨਹੀਂ ਕਿਹਾ। ਆਪਾਂ ਆਪਣੇ ਪੰਜਾਬ ਦੇ ਲਈ ਮਾਣ ਵਾਲੀ ਗੱਲ ਆ ਵੀ ਆਪਾਂ ਕਬੱਡੀ ਨੂੰ ਮਾਂ ਖੇਡ ਕਿਉਂ ਕਹਿੰਦੇ ਆ? ਜਿਹੜੇ ਬੰਦੇ ਕਬੱਡੀ ਨੂੰ ਮਾਂ ਕਹਿ ਕੇ ਕਹਿ ਰਹੇ ਨੇ ਵੀ ਇਹ ਖਤਮ ਹੋ ਜਾਣੀ ਹੈ, ਖਤਮ ਹੋ ਜਾਣੀ ਹੈ, ਯਾਰ ਇਹ ਚੀਜ਼ ਬਹੁਤ ਗਲਤ ਆ। ਇਹ ਚੀਜ਼ ਨੂੰ ਵਰਤ ਕੇ ਨਾ ਬੰਦੇ ਕਹੀ ਜਾਂਦੇ ਨੇ, ਯਾਰ ਕਬੱਡੀ ਥੋੜੇ ਟਾਈਮ ਦੀ ਮਹਿਮਾਨ ਆ, ਲੈ ਲਓ ਜਿਹੜੇ ਪ੍ਰਮੋਟਰ ਤੋਂ ਲੈ ਆਉਂਦਾ। ਨਹੀਂ ਯਾਰ, ਤੁਸੀਂ ਕਬੱਡੀ ਦੀ ਸੁੱਖ ਭਾਲਿਆ ਕਰੋ ਤਾਂ ਤੁਹਾਡੇ ਪਰਿਵਾਰ ਸੁੱਖ ਨਾਲ ਚੱਲਣੇ ਆ।
ਕਬੱਡੀ ਦੇ ਵਿੱਚ ਸਨਮਾਨ ਵੀ ਬਹੁਤ ਹੋਏ ਨੇ।
ਹਾਂਜੀ।
ਸਹਿਯੋਗ, ਕਿਉਂਕਿ ਕੋਈ ਵੀ ਚੀਜ਼ ਆ, ਜਿਵੇਂ ਆਪਾਂ ਕਹਿ ਦਈਏ ਵੀ ਜਦੋਂ ਕਿਸੇ ਬੰਦੇ ਦਾ ਸਹਿਯੋਗ ਹੁੰਦਾ, ਹੌਸਲਾ ਹੁੰਦਾ ਵੀ ਯਾਰ ਮੇਰੇ ਨਾਲ ਫਲਾਨੇ ਬੰਦੇ ਖੜੇ ਆ, ਮੇਰੇ ਨਾਲ ਫਲਾਨੇ ਬੰਦੇ ਖੜੇ ਆ। ਪਿੰਡ ਦਾ ਸਹਿਯੋਗ ਦੱਸ ਕਿੰਨਾ ਗਾ ਤੇ NRI ਵੀਰਾਂ ਦਾ?
ਬਾਈ, NRIਆਂ ਦਾ ਬਹੁਤ ਸਹਿਯੋਗ ਆ। NRIਆਂ ਤੋਂ ਬਿਨਾਂ ਹਨਾ, ਮੈਂ ਮਨੀ ਤੈਨੂੰ ਦੱਸਦਾ, ਮੈਂ ਪਹਿਲਾਂ ਟਰੈਕਟਰ ਟੋਚਨਾਂ 'ਚ ਲੱਗਿਆ ਸੀਗਾ, ਜਾਣੀ ਦੀ ਕਬੱਡੀ ਤੋਂ ਜਾਣੀ 2 ਕੁ ਮਹੀਨੇ ਬਾਅਦ ਹੀ ਮੈਨੂੰ ਲਾਡੀ ਲੰਡੇ ਵਾਲਾ ਮਿਲ ਗਿਆ। ਚਲੋ ਆਪਣਾ ਉਸਤਾਦ ਵੀ, ਆਪਣਾ ਭਾਈ ਵੀ ਆ ਹਨਾ, ਮੇਰੇ ਹਰ ਇੱਕ ਔਖੇ ਸੌਖੇ ਟਾਈਮ, ਦੁੱਖ ਸੁੱਖ 'ਚ ਮੇਰੇ ਘਰੇ ਕੋਈ ਪ੍ਰੋਬਲਮ ਹੋਵੇ, ਲਾਡੀ ਪਹਿਲਾਂ ਕਹਿੰਦਾ, "ਗੋਪੀ, ਕੀ ਚੱਕਰ ਹੋ ਗਿਆ, ਤੇਰੀ ਅੱਜ ਆਵਾਜ਼ ਢਿੱਲੀ ਕਿਉਂ ਆ?" ਉਹ ਇੱਥੋਂ ਲੰਘਦਾ, ਉਹਨੇ ਤਾਂ ਮੈਨੂੰ ਫੋਨ ਕਰਕੇ ਜਾਣਾ, ਤੇਰੇ ਘਰ ਮੂਹਰੇ ਦੀ ਲੰਘ ਰਿਹਾ। ਬਾਈ, ਮੈਨੂੰ ਟਰੈਕਟਰ ਟੋਚਨ ਵਾਲਿਆਂ ਨੇ, ਬਾਕੀ ਕਬੱਡੀ ਵਾਲੇ ਸਾਰੇ ਜਿਉਂਦੇ ਵਸਦੇ ਰਹਿਣ, ਜਿਨ੍ਹਾਂ ਨੇ ਮਨੀ, ਬਾਕੀ ਤੈਨੂੰ ਪਤਾ ਹੀ ਯਾਰ ਹਨਾ ਵੀ ਜੇ ਕਬੱਡੀ ਚੱਲਦੀ ਆ ਤਾਂ 90% NRI ਭਰਾਵਾਂ ਦੇ ਸਹਿਯੋਗ ਨਾਲ ਚੱਲਦੀ ਆ। ਭਾਵੇਂ ਉਹ ਮੋਟਰਸਾਈਕਲ ਵੰਡਦੇ ਨੇ, ਭਾਵੇਂ ਗੱਡੀਆਂ ਵੰਡਦੇ ਨੇ ਹਨਾ, ਕਿੰਨਾ ਗੋਲਡ ਵੰਡਦੇ ਆ ਹਨਾ, ਸਾਰੇ NRIਆਂ ਦਾ ਬਹੁਤ ਵੱਡਾ ਯੋਗਦਾਨ ਆ।
ਜਾਂਦੇ ਜਾਂਦੇ, ਕਿਉਂਕਿ ਇੱਕ ਆਪਣਾ ਦਿਲ ਦੇ ਵਲਵਲੇ ਹੁੰਦੇ ਹਨ, NRI ਵੀਰਾਂ ਨੂੰ ਕਬੱਡੀ ਦੇ ਪਲੇਅਰਾਂ ਨੂੰ ਤੇ ਦਰਸ਼ਕਾਂ ਨੂੰ ਆਪਦੇ ਮਨ ਦੇ ਵਿੱਚ ਕੁਝ ਕਹਿਣਾ ਚਾਹੁੰਦਾ ਵੀ ਕਬੱਡੀ ਵਿੱਚ ਸੁਧਾਰ ਵੀ ਆਵੇ ਜਾਂ ਪਿੰਡ ਦੀਆਂ ਕਈ ਕਮੇਟੀਆਂ, ਮੈਂ ਇੱਕ ਹੋਰ ਗੱਲ ਕਰਾਂ, ਚੱਲ ਆਪਾਂ ਗੱਲਬਾਤ ਬੰਦ ਕਰਨ ਤੋਂ ਪਹਿਲਾਂ ਗੱਲ ਕਰਾਂ।
ਹਾਂਜੀ।
ਪਿੰਡ ਦੇ ਵਿੱਚ ਕਈ ਆਪਾਂ ਦੇਖਦੇ ਹਾਂ ਵੀ ਜਦੋਂ ਕਿਸੇ ਪਿੰਡ ਟੂਰਨਾਮੈਂਟ ਹੁੰਦਾ ਹੁੰਦਾ, ਉੱਥੇ ਹਨਾ ਕਮੈਂਟੇਟਰ ਨੂੰ ਕਹਿੰਦੇ ਨੇ ਬਾਈ ਤੈਨੂੰ ਅਸੀਂ ਸੱਦਿਆ ਨਹੀਂ ਜਾਂ ਤੈਨੂੰ ਅਸੀਂ ਬੁਲਾਇਆ ਨਹੀਂ ਜਾਂ ਤੂੰ ਕਾਹਤੋਂ ਆਇਆ, ਉਹ ਕੀ ਰੀਜ਼ਨ ਆ?
ਬਈ ਰੀਜ਼ਨ ਪਤਾ ਕੀ ਆ, ਇਹ ਸਾਡਾ ਮਾਲਵਾ ਹੈਗਾ ਜਿਹੜਾ ਆਪਦੇ ਪਲੇਅਰਾਂ ਨੂੰ, ਆਪਦੇ ਕੋਚਾਂ ਨੂੰ, ਆਪਦੇ ਬੁਲਾਰਿਆਂ ਨੂੰ ਬਹੁਤ ਘੱਟ ਟਾਈਮ ਦੇ ਕੇ ਰਾਜ਼ੀ ਹੈ। ਇਹ ਕਹਿੰਦੇ ਨਾ ਵੀ ਫਲਾਨੇ 200 ਕਿਲੋਮੀਟਰ ਤੋਂ ਬੁਲਾ ਲਓ, ਉਹਨੂੰ ਤਾਂ 50 ਦੇ ਦਾਂਗੇ, ਪਰ ਜਿਹੜਾ ਸਾਡੇ ਗੁਆਂਢ ਪਿੰਡ ਵਾਲਾ ਹੈਗਾ ਉਹਨੂੰ 500 ਨਹੀਂ ਦੇਣਾ। ਇਹ ਹੈਗਾ ਵੀ ਬਾਈ ਆਪਦੇ ਏਰੀਏ ਦੇ ਪਲੇਅਰਾਂ ਨੂੰ, ਆਪਦੇ ਏਰੀਏ ਦੇ ਬੁਲਾਰਿਆਂ ਨੂੰ, ਆਪਦੇ ਏਰੀਏ ਦੇ ਜਿੰਨੇ ਵੀ ਕਬੱਡੀ ਨਾਲ ਜੁੜੇ ਹੋਏ ਪਰਸਨ ਨੇ ਹਨਾ ਬਾਈ, ਉਹਨਾਂ ਨੂੰ ਟਾਈਮ ਦਿਆ ਕਰੋ। ਮੈਂ ਇਹ ਨਹੀਂ ਕਹਿੰਦਾ ਵੀ ਵੱਡਿਆਂ ਨੂੰ ਨਾ ਬੁਲਾਓ, ਬੁਲਾਓ ਯਾਰ ਉਹਨਾਂ ਨੂੰ ਵੀ ਹਨਾ ਵੀ, ਪਰ ਤੁਸੀਂ ਪਹਿਲ ਆਪਦੇ ਆਪਦੇ ਉਹਨੂੰ ਦਿਓ ਮੁੰਡਿਆਂ ਨੂੰ, ਵੀ ਤੁਹਾਡੇ ਏਰੀਏ 'ਚ, ਤੁਹਾਡੇ ਪਿੰਡਾਂ 'ਚ ਕਿੰਨਾ ਕੁ ਹੁਨਰ ਆ, ਭਾਵੇਂ ਉਹ ਬੁਲਾਰੇ ਨੇ, ਭਾਵੇਂ ਪਲੇਅਰ ਨੇ, ਭਾਵੇਂ ਕੋਈ ਵੀ ਆ, ਜੋ ਵੀ ਕਬੱਡੀ ਨਾਲ ਜੁੜਿਆ ਹੋਇਆ, ਭਾਈ ਆਪਦੇ ਏਰੀਏ ਦੇ ਬੰਦਿਆਂ ਮੁੰਡਿਆਂ ਨੂੰ ਟਾਈਮ ਦਿਓ।
ਤੇਰਾ ਬਹੁਤ ਬਹੁਤ ਧੰਨਵਾਦ ਗੋਪੀ, ਤੂੰ ਸਾਨੂੰ ਟਾਈਮ ਦਿੱਤਾ। ਕਿਉਂਕਿ ਇੱਕ ਮਨ ਦੇ ਵਿੱਚ ਮੈਨੂੰ ਕਈ ਬੰਦੇ ਦੇ ਮੈਸੇਜ ਆਉਂਦੇ ਆ ਹਨਾ, ਕਈ ਬੰਦੇ ਦੇ ਮੈਸੇਜ ਮੈਨੂੰ ਆਇਆ, ਕਈਆਂ ਦੇ ਫੋਨ ਵੀ ਆਇਆ ਵੀ ਸਾਡੇ ਨਾ ਮਾਲਵੇ ਦੇ ਵਿੱਚ ਯਾਰ ਆਪਾਂ ਨਹੀਂ ਕਹਿੰਦੇ ਵੀ ਆਪਾਂ ਚਲੋ ਕਿਸੇ ਦਾ ਕੁਝ ਕਰ ਸਕਦੇ ਆ, ਕਰਨ ਕਰਾਉਣ ਵਾਲਾ ਪਰਮਾਤਮਾ ਗਾ।
ਮਨੀ ਤੇਰਾ ਬਹੁਤ
ਵੀ ਮੈਂ ਸੋਚਿਆ ਸੀ ਵੀ ਯਾਰ ਕੋਈ ਸਾਡੇ ਏਰੀਏ ਦੇ ਕਮੈਂਟੇਟਰਾਂ ਨੂੰ ਜਾਂ ਰੈਫਰੀਆਂ ਨੂੰ ਜਾਂ ਕੋਈ ਅੱਗੇ ਨਹੀਂ ਲੈ ਕੇ ਆ ਰਿਹਾ, ਉਹਦਾ ਜਾਂ ਕੋਈ ਰੀਜਨ ਹੋ ਸਕਦਾ ਜਾਂ ਕੋਈ ਦੱਬਦਾ।
ਮਨੀ ਗੱਲ ਪਤਾ ਕੀ ਆ ਯਾਰ, ਮੇਰੇ ਤੋਂ ਹੁਣ ਸੱਚੀ ਗੱਲ ਨਾ ਕਰਦੀ, ਇਹਨਾਂ ਦੇ ਗੈਂਗ ਬਣੇ ਹੋਏ ਨੇ ਯਾਰ ਸਾਡੇ ਕਮੈਂਟਰੀ ਵਾਲਿਆਂ ਦੇ। ਉਹ ਕਹਿੰਦਾ ਮੇਰੀ ਏਰੀਆ 'ਚ ਤੂੰ ਆ ਜੀ, ਮੈਨੂੰ ਆਪਦੇ ਏਰੀਆ 'ਚ ਬੁਲਾ ਲਈ, ਤੇਰੀ ਏਰੀਆ 'ਚ ਮੈਂ ਬੁਲਾ ਦੂੰਗਾ, ਤੂੰ ਮੈਨੂੰ ਬੁਲਾ ਲਈ। ਇਹ ਗੈਂਗ ਬਣੇ ਨੇ ਸਾਡੇ। ਮੇਰੇ ਤੋਂ ਇਹ ਇੱਕ ਚੀਜ਼ ਕੱਟੀ ਨਾ, ਜੇ ਇੰਟਰਵਿਊ ਕਰਨੀ ਇਹ ਚੀਜ਼ ਕੱਟੀ ਨਾ, ਇਹ ਸਾਡੇ ਕਮੈਂਟਰੀ ਵਾਲਿਆਂ ਦੇ ਗੈਂਗ ਬਣੇ ਹੋਏ ਨੇ। ਉਹ ਕਹਿੰਦਾ ਹਾਂ ਮੈਂ ਤੈਨੂੰ ਬੁਲਾ ਲੂੰਗਾ, ਤੇਰੇ ਨੇੜੇ ਜਿੰਨੇ ਮਿਲਣੇ ਸਾਰੇ ਮੈਨੂੰ ਬੁਲਾ ਦੀਂ। ਹੁਣ ਇੱਕ ਬੰਦੇ ਨੇ ਜਦੋਂ ਸਾਰੇ ਟੂਰਨਾਮੈਂਟ ਦਾ ਠੇਕਾ ਲੈ ਲਿਆ, ਉਹ ਫਿਰ ਗੋਪੀ ਨੂੰ ਨਹੀਂ ਬੁਲਾਉਂਦਾ। ਆ ਮੇਰੇ ਨੇੜੇ ਬਾਈ ਮਦੇਵੀ ਟੂਰਨਾਮੈਂਟ ਆ, ਚਲੋ ਮੈਂ ਉਹ ਬੰਦੇ ਦਾ ਨਾਂ ਨਹੀਂ ਲੈਣਾ, ਜੇ ਮੈਨੂੰ ਕੋਈ ਡਰ ਵੀ ਨਹੀਂ, ਮੈਂ ਲੈਣ ਤੋਂ ਜਗਦਾ ਵੀ ਨਹੀਂ ਜੇ ਵੀ ਹਾਂ ਵੀ ਗੋਪੀ ਡਰਦਾ ਨਹੀਂ ਯਾਰ। ਬਾਈ ਮੈਂ 3 ਸਾਲ ਨਹੀਂ, ਉਹ ਸਾਹਮਣੇ 1 ਕਿਲੋਮੀਟਰ ਤੇ ਮਦੇਵੀ ਪਿੰਡ ਆ, ਸਾਰਾ ਪਿੰਡ ਜਾਣਦਾ ਮੈਨੂੰ। ਜਿੱਦੇ ਮੇਰਾ ਐਕਸੀਡੈਂਟ ਹੋਇਆ, ਪਿੰਡ ਦੇ 50 ਬੰਦੇ ਮੇਰੇ ਪਿੰਡ ਉਰੇ ਆ ਗਏ ਸੀ ਘਰੇ ਹਨਾ। ਤੇ ਉਹਨੇ ਕਿਹਾ ਵੀ ਉਹਨੇ ਕਮੈਂਟ ਕਰ ਲਿਆ ਵੀ ਚੱਲ ਜਾ ਫਲਾਣੇ ਤੂੰ ਆ ਜੀ। ਉਹ ਕਹਿੰਦਾ ਵੀ ਤੁਸੀਂ ਗੋਪੀ ਨਾ ਬੁਲਾਇਓ, ਗੋਪੀ ਨਾ ਬੁਲਾਇਓ, ਮੈਂ ਆਪਦੇ ਆਪ ਹੀ ਕਰ ਲੂੰ। ਬਾਈ ਮੈਂ 3 ਸਾਲ ਟੂਰਨਾਮੈਂਟ ਤੇ ਨਹੀਂ ਗਿਆ, 22 ਮਾਰਚ ਮੈਂ ਘਰੇ ਬੈਠਾ ਹੁੰਦਾ ਸੀਗਾ। ਮੈਨੂੰ ਬਹੁਤ ਫੋਨ ਆਉਣੇ, ਆਪਣਾ ਸਦੀਕ ਆ ਕਲੌਦੀ ਵਾਲਾ ਹਨਾ, ਬਾਬੇ ਸੱਤੋ ਵਾਰਨ ਦੇ, ਮੈਨੂੰ ਸਦੀਕ ਨੇ ਫੋਨ, ਐਤਕੀ ਉਹਨੇ ਮੇਰੀ ਫੋਟੋ ਵੀ ਲਾਈ, ਮੈਨੂੰ ਕਹਿੰਦਾ ਗੋਪੀ, ਮੈਂ ਕਿਹਾ ਨਹੀਂ ਯਾਰ ਵੀ ਬਾਬੇ ਤਾਰੂ ਵਾਲੇ ਨੇ ਮੈਨੂੰ ਬਹੁਤ ਕੁਝ ਦਿੱਤਾ ਹੈਗਾ, ਵੀ ਬਾਈ ਮੈਨੂੰ ਘਰੇ ਬੈਠਣਾ ਮਨਜ਼ੂਰ ਆ, ਪਰ ਮੈਂ 22 ਮਾਰਚ ਨੂੰ ਜਾਣਾ ਨਹੀਂ ਫਿਰ ਕਿਤੇ।
ਅੰਕਲ, ਉਹਦੇ ਟੂਰਨਾਮੈਂਟ ਆਉਂਦਾ ਬਾਈ ਮਾਰਚ ਦਾ।
ਹਾਂਜੀ, 22 ਮਾਰਚ ਨੂੰ।
ਸਰ, ਇਹ ਹੁਣ ਆਪਾਂ ਕੀ ਕਹਿ ਸਕਦੇ ਹਾਂ?
ਬਾਈ, ਇਹ ਕਹਿਣਾ ਤਾਂ ਕਿਸੇ ਨੂੰ ਕੀ ਆ ਹਨਾ, ਇਹ ਤਾਂ ਆਪਣੀਆਂ ਕਮੇਟੀਆਂ ਨੂੰ ਹਨਾ, ਹੁਣ ਜਿੰਨੇ ਨੇੜੇ ਤੇ ਤੁਹਾਨੂੰ ਜਾਣਦੇ ਆ ਜਾਂ ਮੈਨੂੰ ਜਾਣਦੇ ਆ ਹਨਾ, ਉਹ ਸਾਰੇ ਕਹਿਣ ਵੀ ਭਾਈ ਗੋਪੀ ਸਾਡੇ ਏਰੀਏ ਦਾ ਮੁੰਡਾ ਗਾ, ਜਾਂ ਨੋਨੀ ਸਾਡੇ ਏਰੀਏ ਦਾ ਮੁੰਡਾ ਗਾ, ਜੱਗਾ ਹੈਗਾ ਆਪਣੇ ਏਰੀਏ ਦਾ, ਇੱਧਰ ਬਲਜੀਤ ਬੰਗਾਲੀ ਹੈਗਾ, ਕਿੰਨੇ ਮੁੰਡੇ ਨੇ, ਕਿੰਨੇ ਮੁੰਡੇ ਨੇ ਹਨਾ, ਇਹਨਾਂ ਨੂੰ ਅੱਗੇ ਲੈ ਕੇ ਆਓ। ਇਹ ਨਾ ਹੋਵੇ ਵੀ ਜਿਹੜੇ ਇਹ ਕਬੱਡੀ 'ਚ ਇਹ ਚੀਜ਼ ਆ ਹੁਣ ਨਾ ਵੀ ਉਹ ਥੋੜਾ ਜਿਹਾ ਛਿੱਟੇ ਮਾਰਨ ਵਾਲਾ ਕੰਮ ਜ਼ਿਆਦਾ ਚੱਲਦਾ। ਬਈ ਮੇਰੇ ਫੋਨ 'ਚ ਦੇਖ ਲਓ, ਮੇਰੇ ਫੋਨ ਦੇ ਵਿੱਚ ਘੱਟੋ ਘੱਟ ਕਿੰਨੇ NRI ਦੇ ਨੰਬਰ ਹੋਣਗੇ, ਮੈਂ ਕਦੇ ਕਿਸੇ ਨੂੰ ਗੁੱਡ ਮਾਰਨਿੰਗ ਨਹੀਂ ਭੇਜੀ। ਉਹ ਸਾਰੇ ਮੈਨੂੰ ਕਹਿਣਗੇ, ਗੋਪੀ ਹੋਰ ਬਾਈ ਕਿੱਦਾਂ? ਮੈਂ ਕਹਿੰਦਾ ਬਾਈ ਬਹੁਤ। ਮੈਨੂੰ ਬਾਹਲੇ ਸਾਡੇ ਕਮੈਂਟਰੀ ਵਾਲੇ ਕਹਿਣਗੇ ਉਹ ਫਲਾਨੇ, ਅਸੀਂ ਨਾ ਉਹ ਨਾ ਬਈ ਮੈਂ ਇੱਕ ਮੇਲੇ ਤੇ ਗਿਆ ਮਨੀ, ਇਹ ਗੱਲ ਫਨੀ ਵੀ ਆ, ਉਹਨੇ ਨਾ ਸਾਡਾ ਇੱਕ ਕਮੈਂਟਰੀ ਵਾਲਾ ਉਹਦੇ ਗੋਡੀ ਹੱਥ ਲਾ ਤੇ, ਬਈ ਚਲੋ ਰਿਸਪੈਕਟ ਆ, ਮੈਂ ਇਹ ਨਹੀਂ ਕਹਿੰਦਾ ਵੀ ਗੋਡੀ ਹੱਥ ਲਾਉਣੀ ਗਲਤ ਗੱਲ ਆ। ਤੇ ਬਾਈ ਉਹ ਮੈਨੂੰ ਹਨਾ ਬਾਅਦ ਚ ਜਦੋਂ ਮਿਲ ਮੁਲ ਕੇ ਬਈ ਉਹ ਮੈਨੂੰ ਕਹਿੰਦਾ ਵੀ ਗੋਪੀ ਚਾਹ ਪੀਓ, ਮੈਂ ਕਿਹਾ ਠੀਕ ਆ ਵੀਰੇ। ਮੈਨੂੰ ਕਹਿੰਦਾ ਗੋਪੀ ਯਾਰ।
ਗੋਪੀ, ਜਾਂਦੇ ਜਾਂਦੇ ਕੋਈ ਚਾਰ ਗੱਲਾਂ।
ਬਸ ਬਾਈ, ਬਹੁਤ ਵਧੀਆ ਤੁਸੀਂ ਆਏ ਹੋ, ਤੁਹਾਡਾ ਬਹੁਤ ਸਵਾਗਤ ਹੈ। ਜਿੰਨੇ ਕਬੱਡੀ ਨੂੰ ਚਾਹਣ ਵਾਲੇ ਆ, ਕਬੱਡੀ ਦੇ ਪ੍ਰਮੋਟਰ ਤੇ ਜਿੰਨੇ ਟਰੈਕਟਰ ਟੋਚਨ ਵਾਲੇ ਆ ਨਾ, ਕਿਉਂਕਿ ਮੈਂ ਪਹਿਲਾਂ ਟਰੈਕਟਰ ਟੋਚਨਾਂ 'ਚ ਵੜਿਆ। ਤੇ ਬਾਕੀ ਸਭ ਦਾ ਬਹੁਤ thank you. ਤੁਸੀਂ ਜਿੰਨੇ ਕਬੱਡੀ ਨੂੰ ਪਿਆਰ ਕਰਦੇ ਹੋ, ਤੁਹਾਡਾ ਸਭ ਦਾ ਬਹੁਤ ਧੰਨਵਾਦ।
ਧੰਨਵਾਦ ਵੀਰੇ, ਤੇਰਾ ਟਾਈਮ ਦਿੱਤਾ ਸਾਨੂੰ।
ਮਨੀ, ਤੁਹਾਡਾ ਬਹੁਤ thank you, ਕਿਉਂਕਿ ਤੁਸੀਂ ਬਿਨਾਂ ਦੱਸੇ ਜੇ ਆ ਜਾਂਦੇ ਹੋ ਤੇ ਬਾਕੀ ਹਾਂਜੀ, ਤੁਹਾਡਾ ਬਹੁਤ thank you ਜੀ।
ਸਰਪ੍ਰਾਈਜ਼ ਦੇਣਾ ਪੈਂਦਾ ਨਾ।
ਓਕੇ ਵੀਰੇ।